ਜਸ ਸੇਵਾ ਸੁਸਾਇਟੀ ਜਦੋਂ ਤੋਂ ਇਹ ਹੜ੍ਹਾਂ ਦੀ ਸਥਿਤੀ ਸ਼ੁਰੂ ਹੋਈ ਹੈ, ਉਦੋਂ ਤੋਂ ਹੀ ਸਾਡੀ ਜਸ ਸੇਵਾ ਸੁਸਾਇਟੀ ਲਗਾਤਾਰ ਸਾਰੀ ਟੀਮ ਇਹ ਸਾਰੀ ਦੀ ਸਾਰੀ ਸੇਵਾ ਨਾਲ ਨਿਭਾ ਰਹੀ ਹੈ। ਚਾਰ ਸੌ ਪੰਜ ਸੌ ਰੁਪਏ ਦੀ ਜੋੜੀ ਹੈ ਜਿਹੜੀ ਇਹ ਅਸੀਂ ਪੰਜ ਸੌ ਜੋੜੀਆਂ ਸੀ ਕੱਲ ਵੀ ਇੱਥੇ ਕੱਕੜ ਹੈਗਾ ਉੱਥੇ ਉੱਥੇ ਦੇ ਕੇ ਆਏ, ਲੋਪੋਕੇ ਉੱਥੇ ਨਾਲ ਸਾਰੇ ਡਿਸਟ੍ਰੀਬਿਊਟ ਕਰਕੇ ਆਏ ਹਾਂ ਲੋੜਵੰਦ ਪਰਿਵਾਰਾਂ ਦੇ ਵਿੱਚ। ਬਿਲਕੁਲ ਜੀ, ਬੜਾ ਸਾਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਕਿ ਪਰਮਾਤਮਾ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ ਤੇ ਲੋਕ ਸਾਡੇ ਉੱਪਰ ਇੰਨਾ ਟਰਸਟ ਕਰ ਰਹੇ ਹੈ। ਐਕਚੁਅਲ 'ਚ ਉੱਥੇ ਜਾ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਕਰੋ ਜਿੱਥੇ ਲੋੜ ਹੈਗੀ ਹੈ। ਤੇ ਇਹ ਤਕਰੀਬਨ ਦੋ ਤੋਂ ਤਿੰਨ ਲੱਖ ਰੁਪਏ ਦੀ ਸੇਵਾ ਹੈਗੀ ਹੈ ਜਿਹੜੀ ਉਹਨਾਂ ਨੇ ਸਾਨੂੰ ਭੇਜੀ ਹੈ, ਤੇ ਸਾਨੂੰ ਉਹਨਾਂ ਦਾ ਨਾਮ ਵੀ ਨਹੀਂ ਪਤਾ ਵੀ ਉਹ ਕੌਣ ਹੈ, ਕਿੱਥੋਂ ਦੇ ਨੇ, ਕਿੱਥੋਂ ਦੇ ਨਹੀਂ ਹੈ, ਬਟ ਇੱਕ ਸੇਵਾ ਆਈ ਹੈ ਜਿਹੜੇ ਸਾਡੇ ਨਾਮ ਤੇ ਆਈ ਹੈ ਤੇ ਅਸੀਂ ਉਹ ਸੇਵਾ ਲੋਕਾਂ ਤੱਕ ਪਹੁੰਚਾ ਰਹੇ ਹਾਂ, ਜਿਹੜੀ ਉਹਨਾਂ ਦਾ ਮੇਨ ਮੋਟਿਵ ਸੀਗਾ ਜੀ।
ਦਸ ਘਰਾਂ ਨੂੰ ਵੀਹ ਵੀਹ ਹਜ਼ਾਰ ਰੁਪਇਆ ਦੇਣ ਅਸੀਂ ਚੱਲੇ ਹਾਂ ਕੱਲ ਪਠਾਨਕੋਟ। ਇਹ ਸਾਰੀਆਂ ਚੀਜ਼ਾਂ ਨਾ ਇੰਨੀਆਂ ਟਰਾਂਸਪੇਰੈਂਟ ਚੱਲ ਰਹੀਆਂ ਸੀ ਕਿ ਸਾਨੂੰ ਲੋਕਾਂ ਨੇ ਨਾ ਮਤਲਬ ਇਸ ਤਰ੍ਹਾਂ ਫੀਲ ਕਰਵਾਇਆ ਕਿ ਅਸੀਂ ਤੁਹਾਨੂੰ ਸਮਾਨ ਭੇਜ ਰਹੇ ਹਾਂ ਤੇ ਤੁਸੀਂ ਉਹਨੂੰ ਅੱਗੇ ਡਿਸਟ੍ਰੀਬਿਊਟ ਕਰੋ। ਮਤਲਬ ਮੈਂ I will not ਸੇ ਕਿ ਸਾਡੀ ਟੀਮ ਨੇ ਇੰਨੇ ਪੈਸੇ ਖਰਚੇ। ਠੀਕ ਹੈ, ਅਸੀਂ ਮਿਲ ਕੇ ਹੁਣ ਕੰਸਟਰਕਸ਼ਨ ਤੇ ਸਾਡੇ ਪੈਸੇ ਲੱਗ ਰਹੇ ਆ। ਸਾਡੇ ਮਗਰ ਤੇ ਕੋਈ ਸਿੰਗਰ ਨਹੀਂ ਹੈ, ਕੋਈ ਐਕਟਰ ਨਹੀਂ ਹੈ, ਕੋਈ ਕੁਝ ਨਹੀਂ ਹੈ। ਅਸੀਂ ਬਸ ਸੈਲੀਬ੍ਰਿਟੀ ਕਵਾਂਗਾ ਆਪਣੇ ਮੈਂਬਰਸ ਨੂੰ ਹੀ, ਜਿਹੜੇ ਸਾਡੇ ਟੀਮ ਦੇ ਮੈਂਬਰਸ ਨੇ ਮੈਮ, ਤੇ ਉਹ ਟੀਮ ਦੇ ਮੈਂਬਰਸ ਹੀ ਸਾਡੇ ਸਾਰੇ ਕਲਾਕਾਰ ਨੇ, ਜਿਨ੍ਹਾਂ ਕਰਕੇ ਅਸੀਂ ਅ, ਅਗਲੀ ਸੇਵਾ ਕਰ ਰਹੇ ਹਾਂ। ਮੈਂ ਹੈਰਾਨ ਹੋ ਗਿਆ ਗੁਰੂ ਸਾਹਿਬ ਦੀ ਮਿਹਰ ਨਾਲ ਜਿਹੜੇ ਵੀ ਉਹ ਸੇਵਾਦਾਰ ਨੇ, ਉਹਨਾਂ ਨੂੰ ਇੰਨੀ ਤਰੱਕੀ ਬਖਸ਼ਣ ਬਾਬਾ ਜੀ ਕਿ ਉਹਨਾਂ ਨੇ ਦੋ ਤੋਂ ਤਿੰਨ ਲੱਖ ਰੁਪਏ ਦੇ footwear, Action brand, Flight brand, Liberty brand, ਜਿਹੜੇ ਐਕਚੁਅਲ 'ਚ ਵਧੀਆ ਬ੍ਰਾਂਡ ਨੇ, ਉਹਦੇ ਵਿੱਚ ਬੱਚਿਆਂ ਦੇ ਇੰਨੇ ਵਧੀਆ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਜਿੱਥੇ ਹਰ ਪਾਸੇ ਦੇਖਣ ਨੂੰ ਮਿਲੀ ਹੈ, ਉੱਥੇ ਹੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਸੇਵਾ ਲਈ ਬਹੁਤ ਸਾਰੀਆਂ ਸੰਸਥਾਵਾਂ ਬੇਮਿਸਾਲ ਸੇਵਾ ਕਰ ਰਹੀਆਂ ਨੇ। ਅਜਿਹੀਆਂ ਹੀ ਸੰਸਥਾਵਾਂ ਦੇ ਵਿੱਚੋਂ ਇੱਕ ਸੰਸਥਾ ਹੈ ਅੰਮ੍ਰਿਤਸਰ ਦੀ ਜਸਟ ਸੇਵਾ ਸੁਸਾਇਟੀ, ਜੋ ਕਿ ਜਿੱਦਣ ਤੋਂ ਹੀ ਹੜ੍ਹ ਆਏ ਨੇ ਉਦੋਂ ਤੋਂ ਹੀ ਲਗਾਤਾਰ ਦਿਨ ਰਾਤ ਸੇਵਾ ਦੇ ਵਿੱਚ ਲੱਗੀ ਹੋਈ ਹੈ ਪਿੰਡਾਂ ਦੇ ਵਿੱਚ ਜਾ ਕੇ। ਤਾਂ ਇਸ ਜਸਟ ਸੇਵਾ ਸੁਸਾਇਟੀ ਤੇ ਜਿਹੜਾ ਲੋਕਾਂ ਦਾ ਵਿਸ਼ਵਾਸ ਵੀ ਇੰਨਾ ਬਣ ਚੁੱਕਿਆ ਹੈ ਕਿ ਲੋਕ ਜਿਹੜੇ ਨੇ ਹੁਣ ਇਸ ਸੁਸਾਇਟੀ ਨੂੰ, ਜਸਟ ਸੇਵਾ ਸੁਸਾਇਟੀ ਨੂੰ ਗੁਪਤ ਦਾਨ ਦੇ ਵਜੋਂ ਵੀ ਸੇਵਾ ਭੇਜ ਰਹੇ ਨੇ ਤਾਂ ਜੋ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਨੂੰ ਸੇਵਾ ਜਿਹੜੀ ਪਹੁੰਚਾਈ ਜਾਵੇ। ਤਾਂ ਅੱਜ ਇੱਕ ਖਾਸ ਸੇਵਾ ਜਿਹੜੀ ਹੈ ਉਹ ਭੇਜੀ ਗਈ ਹੈ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਮੇਰੇ ਨਾਲ ਜਸਟ ਸੇਵਾ ਸੁਸਾਇਟੀ ਤੋਂ ਰੂਪ ਕਮਲ ਮੈਮ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਪਹਿਲਾਂ ਤੇ ਤੁਸੀਂ ਇਹ ਦੱਸੋ ਕਿ ਕਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਹੜ੍ਹ ਪ੍ਰਭਾਵਿਤ ਖੇਤਰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਹੋ ਤੇ ਇੱਕ ਅਨੋਖੀ ਜਿਹੜੀ ਸੇਵਾ ਭੇਜੀ ਗਈ ਹੈ, ਕੀ ਹੈ ਸੇਵਾ?
ਇਹ ਜੀ ਪਰਸੋਂ ਮੈਨੂੰ ਇੱਕ ਫੋਨ ਆ ਰਿਹਾ ਹੈ ਕਿ ਮੈਮ, ਅਸੀਂ ਰੂਪਕਮਲ ਮੈਮ ਨਾਲ ਗੱਲ ਕਰਨੀ ਹੈ, ਤੇ ਮੈਂ ਕਿਹਾ ਮੈਂ ਰੂਪਕਮਲ ਬੋਲ ਰਹੀ ਹਾਂ, ਤੇ ਕਹਿੰਦੇ ਆ ਕਿ ਅਸੀਂ ਨਾ ਤੁਹਾਨੂੰ ਉੱਨੀ ਕਾਰਟੀਅਰ ਭੇਜ ਰਹੇ ਹਾਂ ਜਿਹੜੇ ਕਿ ਫੁੱਟਵੇਅਰ ਦੇ ਹੈਗੇ ਆ, ਤੇ ਤੁਸੀਂ ਜਿੱਥੇ ਵੀ ਸ- ਅ, ਲੋੜਵੰਦ ਸਮਝੋ ਤੇ ਉੱਥੇ ਇਹ ਤੁਸੀਂ ਸੇਵਾ ਸਾਡੀ ਪਹੁੰਚਾ ਸਕਦੇ ਹੋ, ਕਿਉਂਕਿ ਉਹਨਾਂ ਨੇ ਸਾਨੂੰ ਦੇਖਿਆ ਹੈ ਕਿ ਜਸ ਸੇਵਾ ਸੁਸਾਇਟੀ ਜਦੋਂ ਤੋਂ ਇਹ ਹੜ੍ਹਾਂ ਦੀ ਸਥਿਤੀ ਸ਼ੁਰੂ ਹੋਈ ਹੈ, ਉਦੋਂ ਤੋਂ ਹੀ ਸਾਡੀ ਜਸ ਸੇਵਾ ਸੁਸਾਇਟੀ ਲਗਾਤਾਰ ਸਾਰੀ ਟੀਮ ਇਹ ਸਾਰੀ ਦੀ ਸਾਰੀ ਸੇਵਾ ਨਾਲ ਨਿਭਾ ਰਹੀ ਹੈ ਜੀ।
ਹੂੰ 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 ਤੇ ਕਿਸ ਤਰ੍ਹਾਂ ਉਹ ਜਦੋਂ ਆਏ ਨੇ, ਤੁਹਾਨੂੰ ਉਹਨਾਂ ਨੇ ਕੋਈ ਨਾਮ ਵਗੈਰਾ ਨਹੀਂ ਦੱਸਿਆ ਔਰ ਤੁਸੀਂ ਵੀ ਇੱਕ ਹੈਰਾਨ ਹੋਵੋ, ਕਿਉਂਕਿ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਜਦੋਂ ਕੋਈ ਇੰਨੀ ਸੇਵਾ ਭੇਜਦਾ ਹੈ ਤਾਂ ਆਪਣੇ ਆਪ ਤੇ ਵੀ ਕਿ ਸਾਡੇ ਤੇ ਇੰਨਾ ਜਿਹੜਾ ਟਰਸਟ ਕੀਤਾ ਹੈ ਔਰ ਅਸੀਂ ਸੇਵਾ ਇਹ ਅੱਗੇ ਉੱਥੇ ਪਹੁੰਚਾਉਣੀ ਹੈ ਜਿੱਥੇ ਅਸਲ ਜ਼ਰੂਰਤ ਹੈ।
ਬਿਲਕੁਲ ਜੀ, ਜਦੋਂ ਉਹਨਾਂ ਨੇ ਸਾਨੂੰ ਕਿਹਾ ਕਿ ਇਹ ਜਿਹੜੀ ਸੇਵਾ ਹੈਗੀ ਹੈ ਤੁਸੀਂ ਉੱਥੇ ਪਹੁੰਚਾਉਣੀ ਹੈ ਕਿ ਜਿੱਥੇ ਲੋੜਵੰਦ ਪਰਿਵਾਰ ਹੈਗੇ ਨੇ, ਜਿਨ੍ਹਾਂ ਨੂੰ ਐਕਚੁਅਲ 'ਚ ਲੋੜ ਹੈਗੀ ਹੈ, ਤੇ ਸਾਡੀ ਉਹ ਜ਼ਿੰਮੇਵਾਰੀ ਬਣਦੀ ਸੀਗੀ ਕਿ ਜਿਹੜੇ ਉਹ ਸਾਡੇ ਕੋਲ ਬਾਕਸਿਸ, ਉੱਨੀ ਬਾਕਸਿਸ ਸਾਡੇ ਕੋਲ ਆਏ ਹੈ, ਅਸੀਂ ਉਹਨਾਂ ਨੂੰ ਪ੍ਰੋਪਰਲੀ ਸੈਗਰੀਗੇਟ ਕਰਕੇ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਬਾਕਸ, ਮਤਲਬ ਕਿ ਅਨਬਾਕਸ ਕਰਕੇ ਪ੍ਰੋਪਰਲੀ ਅਸੀਂ ਪਹਿਲੇ ਦੇਖਿਆ ਉਹਦੇ ਵਿੱਚ ਕੀ ਪਿਆ ਹੋਇਆ, ਕੀ ਨਹੀਂ ਹੈ।
ਹੂੰ ਹੂੰ
ਅਸੀਂ ਸਾਰੀਆਂ ਬੋਰੀਆਂ ਦੇ ਵਿੱਚ ਪੈਕ ਕੀਤੀਆਂ ਨੇ।
ਹੂੰ
ਕੁਝ ਬੱਚਿਆਂ ਦੇ ਤੁਸੀਂ ਦੇਖ ਸਕਦੇ ਹੋ ਸ਼ੂਜ਼ ਹੈਗੇ ਨੇ, ਕੁਝ ਬੱਚਿਆਂ ਦੇ ਫੁੱਟਵੇਅਰਸ ਹੈਗੇ ਨੇ, ਕੁਝ ਲੇਡੀਜ਼ ਦੇ ਨੇ।
ਹੂੰ
ਬੜੇ ਹੀ ਸੋਹਣੇ ਸੋਹਣੇ ਉਹਨਾਂ ਨੇ ਫੁੱਟਵੇਅਰਸ ਭੇਜੇ ਨੇ। ਤੁਸੀਂ ਇਹ ਦੇਖੋ, ਇਹ ਕੋਈ ਤਕਰੀਬਨ ਚਾਰ ਸੌ ਪੰਜ ਸੌ ਰੁਪਏ ਦੀ ਜੋੜੀ ਹੈ ਜਿਹੜੀ ਇਹ ਅਸੀਂ ਪੰਜ ਸੌ ਜੋੜੀਆਂ ਅਸੀਂ ਕੱਲ੍ਹ ਵੀ ਇੱਥੇ ਕੱਕੜ ਹੈਗਾ ਉੱਥੇ ਉੱਥੇ ਦੇ ਕੇ ਆਏ, ਲੋਪੋਕੇ ਉੱਥੇ ਨਾਲ ਸਾਰੇ ਡਿਸਟਰੀਬਿਊਟ ਕਰਕੇ ਆਏ ਹਾਂ ਲੋੜਵੰਦ ਪਰਿਵਾਰਾਂ ਦੇ ਵਿੱਚ।
ਹੂੰ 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 ਤੇ ਤੁਸੀਂ ਤੇ ਆਪ ਸਾਰਾ ਜਿਹੜਾ ਸਥਿਤੀ ਦੇਖੀ ਹੈ, ਪਿੰਡਾਂ ਪਿੰਡਾਂ ਦੇ ਵਿੱਚ ਗਏ ਹੋ, ਕਿਹੜੇ ਪਿੰਡ ਨੇ ਜਿੱਥੇ ਇਹ ਜਿਹੜੇ ਫੁੱਟਵੇਅਰਸ ਨੇ ਸਾਰੇ ਡਿਸਟਰੀਬਿਊਟ ਕੀਤੇ ਗਏ ਨੇ, ਜ਼ਿਆਦਾ ਕਿੱਥੇ ਲੋੜਵੰਦ ਸੀਗੀ?
ਅਸੀਂ ਇਹ ਸਾਰੇ ਹੀ ਸ਼ਹਿਰਾਂ ਦੇ ਵਿੱਚ ਡਿਸਟਰੀਬਿਊਟ ਕੀਤੇ ਨੇ।
ਹੂੰ
ਕੁਛ ਅਸੀਂ ਜਲੰਧਰ ਇੱਧਰ, ਸੌਰੀ, ਕਿਹੜੇ ਪਾਸੇ, ਗੁਰਦਾਸਪੁਰ ਵਾਲੀ ਸਾਈਡ ਤੇ ਵੀ ਭੇਜੇ ਨੇ, ਕੱਲ੍ਹ ਪਠਾਨਕੋਟ ਭੇਜੇ ਨੇ, ਤਰਨਤਾਰਨ ਵਾਲੀ ਪਾਸੇ, ਹਰੀਕੇ ਵਾਲੀ ਸਾਈਡ ਤੇ ਵੀ ਕਾਫੀ ਜਗ੍ਹਾ ਦੇ ਉੱਤੇ ਸਾਡੀ ਸਾਰੀ ਟੀਮ ਜਾ ਰਹੀ ਹੈ ਤੇ ਉੱਥੇ ਇਹ ਜਿੰਨੇ ਵੀ ਫੁੱਟਵੇਅਰਸ ਅੱਗੇ ਇੱਕ ਇੱਕ ਬੋਰੀ ਕਰਕੇ ਭੇਜ ਰਹੇ ਹਾਂ ਤੇ ਉੱਥੇ ਡਿਸਟਰੀਬਿਊਟ ਹੋ ਰਹੇ ਆ ਜੀ।
ਗੁਰਦਾਸਪੁਰ, ਗੁਰਦਾਸਪੁਰ, ਕੱਲ ਪਠਾਨਕੋਟ ਵੀ।
ਮੈਮ, ਕਿੰਨਾ ਕੁ ਆਪਣੇ ਆਪ ਨੂੰ ਸੁਭਾਗ ਭਰਿਆ ਮਹਿਸੂਸ ਕਰਦੇ ਹੋ, ਲੱਕੀ ਮਹਿਸੂਸ ਕਰਦੇ ਹੋ, ਕਿਉਂਕਿ ਦੇਖਿਆ ਜਾਵੇ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਅਜਿਹੀ ਸੇਵਾ ਜਿਹੜੀ ਹੈ ਉਹ ਮਿਲਦੀ ਹੈ ਔਰ ਤੁਸੀਂ ਦਿਨ ਰਾਤ ਸੇਵਾ ਕਰ ਰਹੇ ਹੋ ਔਰ ਲੋਕ ਤੁਹਾਡੇ ਤੇ ਇੰਨਾ ਟਰਸਟ ਕਰਦੇ ਨੇ ਕਿ ਇੰਨੀ ਜਿਹੜੀ ਵੱਡੀ ਲੱਖਾਂ ਦੇ ਵਿੱਚ ਜਿਹੜੀ ਸੇਵਾ ਹੈ ਉਹ ਭੇਜ ਰਹੇ ਨੇ।
ਬਿਲਕੁਲ ਜੀ, ਬੜਾ ਸਾਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਕਿ ਪਰਮਾਤਮਾ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ ਤੇ ਲੋਕ ਸਾਡੇ ਉੱਪਰ ਇੰਨਾ ਟਰਸਟ ਕਰ ਰਹੇ ਹੈ ਕਿ ਅਸੀਂ ਇਹ ਜਿਹੜੀ ਸੇਵਾ ਹੈਗੀ ਆ, ਉਹ ਸਾਨੂੰ ਕਹਿੰਦੇ ਆ ਕਿ ਅਸੀਂ ਇਹ ਜਿਹੜੀ ਸੇਵਾ ਹੈ ਬੜੇ ਵਧੀਆ ਹੱਥਾਂ 'ਚ ਦੇ ਰਹੇ ਹਾਂ ਤੇ ਉਹਨਾਂ ਨੂੰ ਸਾਡੇ ਤੇ ਟਰਸਟ ਹੈ ਕਿ ਇਹ ਜਿਹੜੀ ਸੇਵਾ ਉਹਨਾਂ ਨੇ ਭੇਜੀ ਹੈ, ਅਸੀਂ ਲੋੜਵੰਦ ਪਰਿਵਾਰਾਂ ਤੇ ਜ਼ਰੂਰ ਭੇਜਾਂਗੇ ਜੀ।
ਹੂੰ
ਤੇ ਇਹ ਤਕਰੀਬਨ ਦੋ ਤੋਂ ਤਿੰਨ ਲੱਖ ਰੁਪਏ ਦੀ ਸੇਵਾ ਹੈਗੀ ਹੈ ਜਿਹੜੀ ਉਹਨਾਂ ਨੇ ਸਾਨੂੰ ਭੇਜੀ ਹੈ ਤੇ ਸਾਨੂੰ ਉਹਨਾਂ ਦਾ ਨਾਮ ਵੀ ਨਹੀਂ ਪਤਾ ਵੀ ਉਹ ਕੌਣ ਹੈ, ਕਿੱਥੋਂ ਦੇ ਨੇ, ਕਿੱਥੋਂ ਦੇ ਨਹੀਂ ਹੈ, ਬਟ ਇੱਕ ਸੇਵਾ ਆਈ ਹੈ ਜਿਹੜੇ ਸਾਡੇ ਨਾਮ ਤੇ ਆਈ ਹੈ ਤੇ ਅਸੀਂ ਉਹ ਸੇਵਾ ਲੋਕਾਂ ਤੱਕ ਪਹੁੰਚਾ ਰਹੇ ਹਾਂ, ਜਿਹੜੀ ਉਹਨਾਂ ਦਾ ਮੇਨ ਮੋਟਿਵ ਸੀਗਾ ਜੀ।
ਹੂੰ ਕੀ ਮੈਸੇਜ ਦੇਣਾ ਚਾਹੋਗੇ ਹੋਰ ਜਿਹੜੇ ਸਮਾਜ ਸੇਵੀ ਸੰਸਥਾਵਾਂ ਸੇਵਾ ਕਰ ਰਹੀਆਂ ਨੇ, ਔਰ ਬਹੁਤ ਸਾਰੇ ਇੱਦਾਂ ਦੇ ਮਾਮਲੇ ਵੀ ਆਏ ਨੇ ਜਿਹਦੇ ਵਿੱਚ ਜਿਹੜੀ ਅਸਲ ਜ਼ਰੂਰਤ ਜਿੱਥੇ ਲੋੜਵੰਦ ਨੇ ਉੱਥੇ ਸੇਵਾ ਤੇ ਨਹੀਂ ਪੁੱਜ ਰਹੀ, ਬਹੁਤ ਸਾਰੀ ਸਮੱਗਰੀ ਦੀ ਬੇਕਦਰੀ ਵੀ ਹੋ ਰਹੀ ਹੈ?
ਬਿਲਕੁਲ ਜੀ, ਉੱਥੇ ਮੈਂ ਕਹਾਂਗੀ ਕਿ ਕਈ ਜਗ੍ਹਾ ਤੇ ਉੱਤੇ ਇਸ ਤਰ੍ਹਾਂ ਹੁੰਦਾ ਕਿ ਬਹੁਤ ਜ਼ਿਆਦਾ ਰਾਸ਼ਨ ਚਲਾ ਗਿਆ ਹੋਇਆ, ਕਿਤੇ ਬੇਕਦਰੀਆਂ ਵੀ ਹੋ ਰਹੀਆਂ ਨੇ, ਪਰ ਜਿੱਥੇ ਐਕਚੁਅਲ 'ਚ ਲੋੜ ਹੈਗੀ ਹੈ ਨਾ, ਅਸੀਂ ਕੀ ਕਰਦੇ ਵੀ ਜਦੋਂ ਵੀ ਜਾ ਰਹੇ ਆ ਨਾ, ਕਈ ਜਾਂਦੇ ਆ ਤੇ ਅਗਲੇ ਪਾਸੇ ਨੂੰ ਹੀ ਰਹਿ ਜਾਂਦੇ ਆ, ਪਿੱਛੇ ਹੀ ਰਹਿ ਜਾਂਦੇ ਨੇ, ਬਹੁਤ ਅੱਗੇ ਤੱਕ ਕੋਈ ਨਹੀਂ ਵੀ ਪਹੁੰਚ ਪਾਉਂਦਾ।
ਹੂੰ ਹੂੰ ਹੂੰ
ਬਟ ਸਾਡੀ ਟੀਮ ਦਾ ਹੁੰਦਾ ਕਿ ਬਹੁਤ ਅੱਗੇ ਜਾ ਕੇ ਉਹ ਇਹ ਸਾਰੀ ਦੀ ਸਾਰੀ ਜਿਹੜੀ ਸੇਵਾ ਹੈ ਉਹ ਪੂਰੀ ਨਿਭਾ ਰਹੇ ਨੇ ਤੇ ਅਸੀਂ ਕਹਾਂਗੇ ਐਕਚੁਅਲ 'ਚ ਉੱਥੇ ਜਾ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਕਰੋ ਜਿੱਥੇ ਲੋੜ ਹੈਗੀ ਹੈ ਜੀ।
ਹੂੰ ਹੂੰ Thank you so much ma'am. ਅੱਗੇ ਵੀ ਗੱਲਬਾਤ ਕਰਦੇ ਹਾਂ, ਹਰਸਿਮਰਨ ਸਰ ਮੌਜੂਦ ਨੇ। ਸਰ, ਕਿਸ ਤਰ੍ਹਾਂ ਪ੍ਰਸ਼ਾਸਨ ਦੀ ਮਦਦ ਤੁਹਾਨੂੰ ਮਿਲ ਰਹੀ ਹੈ, ਕਿਉਂਕਿ ਇਹ ਸੇਵਾ ਜਿਹੜੀ ਐਕਚੁਅਲ 'ਚ ਉੱਥੇ ਪਹੁੰਚਾਉਣਾ ਜਿੱਥੇ ਲੋੜ ਹੈ, ਔਰ ਕਿਸ ਤਰ੍ਹਾਂ ਜਿਹੜੀ ਰਿਪੋਰਟ ਤੁਹਾਨੂੰ ਪੂਰੀ ਮਿਲਦੀ ਹੈ ਕਿ ਇੱਥੇ ਇੱਥੇ ਜਿਹੜੀ ਹੈ ਇਸ ਚੀਜ਼ਾਂ ਦੀ ਲੋੜ ਹੈ ਤੇ ਅਸੀਂ ਉੱਥੇ ਸੇਵਾ ਪਹੁੰਚਾਉਣੀ ਹੈ?
ਦੇਖੋ ਜੀ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਔਰ ਵੰਡ ਛਕੋ ਦੇ ਪ੍ਰਿੰਸੀਪਲ, ਗੁਰੂ ਨਾਨਕ ਸਾਹਿਬ ਦੇ ਪ੍ਰਿੰਸੀਪਲ ਨੂੰ ਮੰਨਦੇ ਹੋਏ ਉਹਨਾਂ ਦੇ ਕਿਸੇ ਸੇਵਾਦਾਰ ਨੇ ਜਿਨ੍ਹਾਂ ਦਾ ਸਾਨੂੰ ਨਾਮ ਵੀ ਨਹੀਂ ਪਤਾ। ਇਹ ਕਿੱਡੀ ਵੱਡੀ ਗੱਲ ਹੈ ਕਿ ਅਸੀਂ ਨਹੀਂ ਤੇ ਦੱਸਣਾ ਹੁੰਦਾ। ਮੇਰੀ ਹਰ ਵੀਡੀਓ ਦੇ ਵਿੱਚ ਜਾਂ ਟੀਮ ਦੀ ਹਰ ਵੀਡੀਓ ਦੇ ਵਿੱਚ we have to announce ਕਿ ਇਹ ਸੇਵਾ ਇਹਨਾਂ ਵੱਲੋਂ ਆਈ ਹੈ ਤੇ ਅਸੀਂ ਉਹਨਾਂ ਦੀ ਸੇਵਾ ਠੀਕ ਟਿਕਾਣੇ ਤੇ ਚੱਲੇ ਹਾਂ, ਜਿੱਥੇ ਜਿੱਥੇ ਲੋੜ ਹੈ। ਜਿੱਥੇ ਐਕਚੁਅਲ 'ਚ ਕੋਈ ਨਹੀਂ ਜਾ ਰਿਹਾ, ਉੱਥੇ ਗਏ ਲੋਕਾਂ ਕੋਲ, ਚਾਹੇ ਬੋਟਸ ਰਾਹੀਂ, ਚਾਹੇ ਟਰੈਕਟਰ ਟਰਾਲੀਜ਼ ਰਾਹੀਂ। ਹੁਣ ਤੱਕ ਸੇਵਾ ਚੱਲ ਰਹੀ ਸੀ ਗਰੋਸਰੀ ਦੀ, ਉਸ ਤੋਂ ਇਲਾਵਾ ਉਹਦਾ ਤਰਪਾਲਾਂ ਦੀ, ਜਿਹੜੀਆਂ ਜਿਹੜੀਆਂ ਚੀਜ਼ਾਂ ਲੋੜ ਨੇ ਕਿਸੇ। ਹੁਣ ਆਪਾਂ ਵੀਹ ਘਰ ਅਡੋਪਟ ਕੀਤੇ ਆ। ਸਾਡਾ ਜਿਹੜਾ ਅਸੀਂ ਇੱਕ ਪਿੰਡ ਪੂਰਾ ਅਡੋਪਟ ਕਰ ਲਿਆ ਕੋਟ ਗੁਰਬਖਸ਼ ਰਮਦਾਸ ਦੇ ਵਿੱਚ, ਉਹਦੇ 'ਚ ਜਿੰਨੀਆਂ ਪ੍ਰੋਬਲਮਸ ਹੋਣਗੀਆਂ ਜਸ ਸੇਵਾ ਕਰੇਗੀ। ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੀਹ ਘਰ ਆਪਾਂ ਅਡੋਪਟ ਕੀਤੇ ਆ, ਦਸ ਘਰ ਕੱਲ੍ਹ ਉੱਥੇ ਦਸ ਘਰਾਂ ਨੂੰ ਵੀਹ ਵੀਹ ਹਜ਼ਾਰ ਰੁਪਇਆ ਦੇਣ ਅਸੀਂ ਚੱਲੇ ਹਾਂ ਕੱਲ੍ਹ ਪਠਾਨਕੋਟ। ਇਹ ਸਾਰੀਆਂ ਚੀਜ਼ਾਂ ਨਾ ਇੰਨੀਆਂ ਟਰਾਂਸਪੇਰੈਂਟ ਚੱਲ ਰਹੀਆਂ ਸੀ ਕਿ ਸਾਨੂੰ ਲੋਕਾਂ ਨੇ ਨਾ ਮਤਲਬ ਇਸ ਤਰ੍ਹਾਂ ਫੀਲ ਕਰਵਾਇਆ ਕਿ ਅਸੀਂ ਤੁਹਾਨੂੰ ਸਮਾਨ ਭੇਜ ਰਹੇ ਹਾਂ ਤੇ ਤੁਸੀਂ ਉਹਨੂੰ ਅੱਗੇ ਡਿਸਟਰੀਬਿਊਟ ਕਰੋ। ਮਤਲਬ ਮੈਂ I will not ਸੇ ਕਿ ਸਾਡੀ ਟੀਮ ਨੇ ਇੰਨੇ ਪੈਸੇ ਖਰਚੇ। ਠੀਕ ਹੈ, ਅਸੀਂ ਮਿਲ ਕੇ ਹੁਣ ਕੰਸਟਰਕਸ਼ਨ ਤੇ ਸਾਡੇ ਪੈਸੇ ਲੱਗ ਰਹੇ ਆ। ਸਾਡੇ ਮਗਰ ਤੇ ਕੋਈ ਸਿੰਗਰ ਨਹੀਂ ਹੈ, ਕੋਈ ਐਕਟਰ ਨਹੀਂ ਹੈ, ਕੋਈ ਕੁਝ ਨਹੀਂ ਹੈ, ਅਸੀਂ ਬਸ ਸੈਲੀਬ੍ਰਿਟੀ ਕਵਾਂਗਾ ਆਪਣੇ ਮੈਂਬਰਸ ਨੂੰ ਹੀ, ਜਿਹੜੇ ਸਾਡੇ ਟੀਮ ਦੇ ਮੈਂਬਰਸ ਨੇ ਮੈਮ, ਤੇ ਉਹ ਟੀਮ ਦੇ ਮੈਂਬਰਸ ਹੀ ਸਾਡੇ ਸਾਰੇ ਕਲਾਕਾਰ ਨੇ, ਜਿਨ੍ਹਾਂ ਕਰਕੇ ਅਸੀਂ ਅਗਲੀ ਸੇਵਾ ਕਰ ਰਹੇ ਹਾਂ। ਪਰ ਸਭ ਤੋਂ ਜ਼ਰੂਰੀ ਸੀ ਕਿ ਜਦੋਂ ਪਰਸੋਂ ਇਹਨਾਂ ਦੇ ਘਰੋਂ ਨਾ, ਇਹਨਾਂ ਦੇ ਘਰ ਸਾਰੀ ਸੈਗਰੀਗੇਸ਼ਨ ਹੁੰਦੀ ਹੈ, ਵੀਰਿੰਦਰ ਤੇ ਰੂਪ ਕਮਲ ਜੀ ਦੇ ਘਰ, ਔਰ ਇਹ ਭਾਗਾਂ ਵਾਲਾ ਘਰ ਹੈ ਜਿੱਥੇ ਅਸੀਂ ਇੰਨੀ ਲੱਖਾਂ ਦੇ ਤਾਦਾਦ ਦੇ ਵਿੱਚ ਚੀਜ਼ਾਂ ਪੈਕ ਹੁੰਦੀਆਂ ਨੇ। ਪਰਸੋਂ ਇਹਨਾਂ ਦੇ ਘਰੋਂ ਨਾ ਅਸੀਂ, ਮੈਂ ਮਤਲਬ ਕੈਮਰੇ 'ਚ ਹੀ ਦੱਸਣਾ ਚਾਹੁੰਦਾ, ਅਸੀਂ ਸਾਰਾ ਸਮਾਨ ਚੁਕਾ ਕੇ ਨਾ ਤੇ ਫਿਰੋਜ਼ਪੁਰ ਸੈਂਡ ਕੀਤਾ। ਉੱਥੇ ਬੜੀ ਲੋੜ ਸੀ ਕੁਝ ਪਿਛੜੇ ਪਿੰਡਾਂ ਜਿੱਥੇ ਜਿਹੜੇ ਬੰਨ ਤੋਂ ਉਰੇ ਪਿੰਡ ਸੀ ਜਿੱਥੇ ਪਾਣੀ ਆ ਗਿਆ।
ਤੇ ਨਾ ਮੇਰੀ ਵੀਰਿੰਦਰ ਭਾਜੀ ਨਾਲ ਗੱਲ ਹੁੰਦੀ, ਮੈਂ ਭਾਜੀ ਚਲੋ ਹੁਣ ਥੋੜ੍ਹਾ ਇੱਕ ਦੋ ਦਿਨ ਥੋੜ੍ਹਾ ਜਿਹਾ ਸ਼ਾਂਤੀ ਹੋਊਗੀ, ਅਸੀਂ ਕੰਸਟਰਕਸ਼ਨ ਸ਼ੁਰੂ ਕਰ ਦਿੱਤੀ ਹੈ ਘਰਾਂ ਦੀ। ਪੰਜ ਵਜੇ ਮੈਨੂੰ ਵੀਰਿੰਦਰ ਭਾਜੀ ਦਾ ਫੋਨ ਆ ਗਿਆ, ਸ਼ਾਂਤੀ ਨਹੀਂ ਆਉਣੀ। ਔਰ ਉਹਨਾਂ ਦੇ ਘਰ ਤਕਰੀਬਨ ਵੀਹ ਜਿਹੜੇ ਵੱਡੇ ਬਾਕਸ ਆਏ ਸ਼ੂਜ਼ ਦੇ ਔਰ ਫੁੱਟਵੇਅਰ, ਜਿਹੜੇ ਕਈ ਵਾਰੀ ਤੇ ਅਸੀਂ ਸੋਚਦੇ ਹਾਂ, ਅਸੀਂ ਵੀ ਫੁੱਟਵੇਅਰ ਦੀ ਪਹਿਲੇ ਤਕਰੀਬਨ ਦੋ ਤਿੰਨ ਹਜ਼ਾਰ ਜੋੜਾ ਵੰਡ ਚੁੱਕੇ ਹਾਂ, ਪਰ ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਨਾ ਉਹਦੇ ਇਕਨੋਮਿਕ ਦੇ ਹਿਸਾਬ ਦੇ ਨਾਲ ਅਸੀਂ ਥੋੜ੍ਹੇ ਜਿਹੇ ਸਸਤੀਆਂ ਚੀਜ਼ਾਂ ਲੈਂਦੇ ਸੀ, ਕਿਉਂਕਿ ਸਾਰਿਆਂ ਨੂੰ lot of people are there ਜਿਨ੍ਹਾਂ ਨੂੰ ਚੀਜ਼ ਪਹੁੰਚ ਜਾਵੇ, ਫਿਰ ਅਸੀਂ ਇਕਨੋਮਿਕਲ ਦੇਖਣੀ। ਪਰ ਮੈਂ ਹੈਰਾਨ ਹੋ ਗਿਆ ਗੁਰੂ ਸਾਹਿਬ ਦੀ ਮਿਹਰ ਨਾਲ ਜਿਹੜੇ ਵੀ ਉਹ ਸੇਵਾਦਾਰ ਨੇ ਉਹਨਾਂ ਨੂੰ ਇੰਨੀ ਤਰੱਕੀ ਬਖਸ਼ਣ ਬਾਬਾ ਜੀ ਕਿ ਉਹਨਾਂ ਨੇ ਦੋ ਤੋਂ ਤਿੰਨ ਲੱਖ ਰੁਪਏ ਦੇ footwear, Action brand, Flight brand, Liberty brand, ਜਿਹੜੇ ਐਕਚੁਅਲ 'ਚ ਵਧੀਆ ਬ੍ਰਾਂਡ ਨੇ, ਉਹਦੇ ਵਿੱਚ ਬੱਚਿਆਂ ਦੇ ਇੰਨੇ ਵਧੀਆ, ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਚੀਜ਼ਾਂ ਇਹ ਬੱਚਿਆਂ ਦੇ ਹੁਣ ਅਸੀਂ ਸਕੂਲਾਂ ਦੇ ਵਿੱਚ ਵੰਡਣ ਲੱਗੇ ਹਾਂ। ਪੰਜ ਕਾਰਟੂਨ ਪਏ ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਇਹ ਚੀਜ਼ਾਂ ਉਹਨਾਂ ਨੇ ਸਾਨੂੰ ਭੇਜੀਆਂ। ਔਰ ਇੰਨੀ ਹੈਰਾਨਗੀ ਵਾਲੀ ਗੱਲ ਹੈ ਕਿ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਪਲੀਜ਼ ਆਪਣੇ ਬਾਰੇ ਦੱਸੋ, ਤੇ ਉਹ ਕਹਿੰਦੇ ਕਿ ਤੁਸੀਂ ਇਹੀ ਕਹਿਣਾ ਕਿ ਵਾਹਿਗੁਰੂ ਨੇ ਸੇਵਾ ਭੇਜੀ ਹੈ। ਔਰ ਉਸ ਸੇਵਾ ਨੂੰ ਅਸੀਂ ਜਦੋਂ ਫਿਰ ਪਬਲਿਕਲੀ ਇੰਨਾ ਵੱਡਾ ਤਿੰਨ ਹਜ਼ਾਰ ਪੇਅਰਸ ਨੂੰ ਅਸੀਂ ਕਿੱਥੇ ਵੰਡਦੇ, ਫਿਰ ਅਸੀਂ ਆਪਣੇ ਜਿਹੜੇ WhatsApp ਦੇ ਗਰੁੱਪਸ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਹੋਰ, ਤੇ ਸਾਡੀ ਤਿੰਨ ਦਿਨਾਂ ਤੋਂ ਸੇਵਾ ਲੱਗੀ। ਅਸੀਂ ਪਠਾਨਕੋਟ ਪੰਜ ਸੌ ਜੋੜਾ ਭੇਜਿਆ ਵਾ, ਅਸੀਂ ਪੰਜ ਸੌ ਜੋੜਾ ਫਿਰੋਜ਼ਪੁਰ ਭੇਜਿਆ ਵਾ, ਪੰਜ ਸੌ ਜੋੜਾ ਕੱਲ੍ਹ ਅਸੀਂ ਆਪ ਆਪਣੇ ਹੱਥੀਂ ਪਵਾ ਕੇ ਆਏ ਹਾਂ, ਕੱਕੜ ਪਿੰਡ ਹੈਗਾ ਲੋਪੋਕੇ ਚੁਗਾਵੇਂ। ਔਰ ਤੌਬਾ ਵਾਲੀ ਗੱਲ ਹੈ, ਫੁੱਟਵੇਅਰ ਕਿੰਨੀ ਕੁ ਛੋਟੀ ਜੀ ਨਿੱਕੀ ਜੀ ਸੇਵਾ ਨਾ, ਸ਼ਾਇਦ ਵੀਡੀਓ ਬਣਾਉਣ ਵਾਸਤੇ ਤੇ ਬੜੀ ਛੋਟੀ ਜੀ ਸੇਵਾ ਕਿ ਵੀਡੀਓ ਵਿੱਚ ਤੇ ਕੋਈ ਇੱਥੇ ਪੰਜਾਹ ਪੰਜਾਹ ਹਜ਼ਾਰ ਵੰਡਦਾ ਹੁੰਦਾ ਜਾਂ ਹੁੰਦਾ ਤਾਂ ਕੋਈ ਵੀਡੀਓ ਬਣਾਉਣ ਦਾ ਲੋਕਾਂ ਨੂੰ ਲੱਗਦਾ ਨਾ ਫਾਇਦਾ। ਇਹ ਤਾਂ ਇੱਕ ਜੁੱਤੀ ਹੈ ਮੇਰੇ ਖਿਆਲ ਦੋ ਸੌ ਤਿੰਨ ਸੌ ਰੁਪਏ ਦੀ, ਸੌ ਰੁਪਏ ਦੀ ਵੀ ਹੋਏਗੀ ਵਿੱਚ। ਪਰ ਵੀਡੀਓ ਬਣਾਉਣ ਦਾ ਮੇਨ ਮਕਸਦ ਹੈਗਾ ਕਿ ਟਰਸਟ ਈਚ ਅਦਰ, ਸੰਸਥਾਵਾਂ ਇਹੋ ਜਿਹਾ ਕੰਮ ਕਰੋ ਕਿ ਲੋਕੀ ਤੁਹਾਡੇ ਤੇ ਟਰਸਟ ਕਰਨ ਔਰ ਤੁਸੀਂ ਜਿਹੜਾ ਐਕਚੁਅਲ ਨੀਡੀ ਵਨਸ ਤੱਕ ਰੀਚ ਕਰੋ। ਲੋਕ ਬਹੁਤ ਬੈਠੇ ਜੇ, ਅੱਜ ਵੀ ਕਹਿਣਾ, ਅੱਜ ਅਠਾਰਾਂ ਦਿਨ ਹੋ ਗਏ, ਸਤਾਈ ਅਗਸਤ ਤੋਂ ਟੀਮ ਸਾਡੀ ਗਰਾਊਂਡ ਜ਼ੀਰੋ ਤੇ ਵਰਕ ਕਰ ਰਹੀ ਹੈ। ਤੁਸੀਂ ਵੇਖ ਲਓ ਅੱਜ ਤੇਰਾਂ ਤਰੀਕ ਹੋ ਗਈ ਤੇ ਤਕਰੀਬਨ ਸੋਲਾਂ ਸਤਾਰਾਂ ਦਿਨ ਪੰਜਾਬ ਦੇ ਵਿੱਚ ਫਲੱਡ 'ਚ ਹੋ ਗਏ। ਜੋ ਅਜਨਾਲੇ ਦਾ ਹਾਲ ਪਹਿਲੇ ਹਫਤੇ ਸੀ, ਉਹ ਹੁਣ ਪਠਾਨਕੋਟ ਦੇ ਰਿਮੋਟ ਏਰੀਆਜ਼ ਦਾ, ਜਿੱਥੇ ਜਿੱਥੋਂ ਰਾਵੀ ਦਰਿਆ ਲੰਘਦਾ, ਉਹ ਹਾਲ ਬਿਆਸ ਦਰਿਆ ਲੰਘਦਾ ਫਿਰੋਜ਼ਪੁਰ ਤੋਂ ਹਰੀਕੇ ਵਾਲਾ ਜਿਹੜਾ ਬੰਨ ਅੱਗੋਂ ਟੁੱਟਾ, ਉਹ ਹਾਲ ਫਿਰੋਜ਼ਪੁਰ 'ਚ ਹੈ। ਉਹੀ ਹਾਲ ਉਸ ਤੋਂ ਬਾਅਦ ਹੈਗਾ ਵਾ ਤਰਨਤਾਰਨ ਮੁੰਡਾ ਪਿੰਡ ਦੇ ਵਿੱਚ, ਹਜੇ ਉੱਥੋਂ ਪਾਣੀ ਨਹੀਂ ਲੱਥ ਰਿਹਾ ਅਜਨਾਲੇ ਤੇ ਫਿਰ ਹੁਣ ਰੀਹੈਬਿਲਿਟੇਸ਼ਨ ਦਾ ਕੰਮ ਸ਼ੁਰੂ ਹੋ ਗਿਆ। ਸੋ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸ਼ੂਜ਼ ਦੀ ਸੇਵਾ ਭੇਜੀ, ਔਰ ਇੱਕ ਦਿਲੋਂ ਤੁਹਾਨੂੰ ਮੈਸੇਜ ਦੇਵਾਂਗਾ ਕਿ ਅਸੀਂ ਇੱਕ ਇੱਕ ਵੀ ਜੋੜਾ ਕਿਤੇ ਵੇਸਟ ਨਹੀਂ ਹੋਏਗਾ, ਆਪ ਪੈਰਾਂ 'ਚ ਪਵਾ ਕੇ ਆਵਾਂਗੇ। ਲੋਕਾਂ ਦੀਆਂ ਅਸੀਸਾਂ ਜਿਹੜੀਆਂ ਸਾਡੇ ਰਾਹੀਂ ਤੁਹਾਡੇ ਕੋਲ ਜਾਣੀਆਂ ਜਿਨ੍ਹਾਂ ਨੇ ਇਹ ਸੇਵਾ ਭੇਜੀ। ਔਰ ਮੇਰੀ ਟੀਮ ਦੇ ਸਾਰੇ ਮੈਂਬਰਸ ਦਾ ਧੰਨਵਾਦ, Great Punjab TV ਦਾ ਧੰਨਵਾਦ। ਗਰਾਊਂਡ ਜ਼ੀਰੋ ਤੋਂ ਪਹਿਲੇ ਦਿਨ ਵੱਖ-ਵੱਖ ਸੰਸਥਾਵਾਂ ਨਾਲ ਕੰਮ ਕਰਕੇ ਤੁਸੀਂ ਲੋਕਾਂ ਤੱਕ ਐਕਚੁਅਲ ਰੀਚ ਸੇਵਾ ਦੀ ਲੈ ਕੇ ਗਏ ਹੋ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਵਿਸ਼ਵਾਸ ਜਿਹੜਾ ਹੈ ਉਹ ਕਾਇਮ ਕਰਨਾ ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਹੀ ਔਖਾ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਸਟ ਸੇਵਾ ਸੁਸਾਇਟੀ, ਜੋ ਕਿ ਲਗਾਤਾਰ ਮਾਨਵਤਾ ਦੇ ਭਲਾਈ ਲਈ ਕੰਮ ਕਰਦੀ ਆ ਰਹੀ ਹੈ, ਤੇ ਇਸ ਤਰ੍ਹਾਂ ਜਿਹੜਾ ਇਹਨਾਂ ਨੇ ਵਿਸ਼ਵਾਸ ਆਪਣਾ ਪੂਰਾ ਬਣਾਇਆ ਹੋਇਆ ਹੈ ਤੇ ਕਿਸ ਤਰ੍ਹਾਂ ਜਿਹੜੀ ਸੇਵਾ ਹੈ ਇਹ ਭੇਜੀ ਗਈ ਹੈ। ਤੇ ਲਗਾਤਾਰ ਇਹਨਾਂ ਦੀ ਟੀਮ ਦਾ ਜਿਹੜਾ ਨਾਰਾ ਹੈ ਕਿ ਏਕਤਾ ਦੇ ਵਿੱਚ ਬਲ ਹੈ, ਕਿਉਂਕਿ ਏਕਤਾ ਦੇ ਨਾਲ ਇਹ ਸਾਰੀ ਟੀਮ ਦੇ ਮੈਂਬਰਸ ਜਿਹੜੇ ਨੇ ਬੜਾ ਹੀ ਕੰਮ ਕਰਦੇ ਨੇ ਔਰ ਇਸੇ ਤਰ੍ਹਾਂ ਹੀ ਸਮਾਜ ਭਲਾਈ ਦੀ ਸੇਵਾ ਲਈ ਅੱਗੇ ਆਉਂਦੇ ਨੇ। ਤਾਂ ਜਿਸ ਤਰ੍ਹਾਂ ਪੰਜਾਬ ਦੀ ਸਥਿਤੀ ਹੁਣ ਬਣੀ ਹੋਈ ਹੈ ਹੜ੍ਹਾਂ ਦੇ ਨਾਲ, ਜਿਸ ਤਰ੍ਹਾਂ ਲੋਕ ਜਿਹੜੇ ਨੇ ਉਹਨਾਂ ਦੇ ਘਰ ਤਬਾਹ ਹੋਏ ਨੇ, ਫਸਲਾਂ ਤਬਾਹ ਹੋਈਆਂ ਨੇ, ਤੇ ਜੋ ਜੋ ਵੀ ਉਹਨਾਂ ਦੇ ਘਰ ਦਾ ਜ਼ਰੂਰੀ ਸਮਾਨ ਹੈ ਜਾਂ ਫਿਰ ਜੋ ਵੀ ਹੁਣ ਉਹਨਾਂ ਨੂੰ ਲੋੜਾਂ ਨੇ, ਉਹ ਜਸਟ ਸੇਵਾ ਸੁਸਾਇਟੀ ਹਰ ਪੱਖੋਂ ਅੱਗੇ ਆ ਕੇ ਨਿਭਾ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।